ਜੋ ਝੱਖੜਾਂ ਤੂਫਾਨਾਂ ਤੋਂ ਡਰਦੇ ਕਦੇ ਨਹੀਂ, ਕਦਮ ਉਹ ਪਿਛਾਂਹ ਨੂੰ ਧਰਦੇ ਕਦੇ ਨਹੀਂ। ਜੋ ਝੱਖੜਾਂ ਤੂਫਾਨਾਂ ਤੋਂ ਡਰਦੇ ਕਦੇ ਨਹੀਂ। ਜਿਨ੍ਹਾਂ ਆਸ਼ਿਕਾਂ ਸੀਸ ਰੱਖਿਆ ਤਲੀ ਤੇ, ਉਹ ਜਿੱਤਦੇ ਹਮੇਸ਼ਾ ਹੀ ਹਰਦੇ ਕਦੇ ਨਹੀਂ। ਉਹ ਜਿੱਤਦੇ ਹਮੇਸ਼ਾ ਹੀ ਹਰਦੇ ਕਦੇ ਨਹੀਂ। ਸਦਾ ਸਿਦਕ ਦੇ ਪਾਰ ਲੱਗਦੇ ਨੇ ਬੇੜੇ, ਸਦਾ ਸਿਦਕ ਦੇ ਪਾਰ ਲੱਗਦੇ ਨੇ ਬੇੜੇ। ਘੜੇ ਵਾਂਗ ਕੱਚੇ ਦੇ ਖਰਦੇ ਕਦੇ ਨਹੀਂ, ਘੜੇ ਵਾਂਗ ਕੱਚੇ ਦੇ ਖਰਦੇ ਕਦੇ ਨਹੀਂ। ਜੋ ਕਰਦੇ ਨੇ ਗੱਲਾਂ ਉਹ ਕਰਦੇ ਨਾ ਕੁਝ ਵੀ, ਜੋ ਕਰਦੇ ਨੇ ਗੱਲਾਂ ਉਹ ਕਰਦੇ ਨਾ ਕੁਝ ਵੀ। ਜੋ ਗੱਜਦੇ ਨੇ ਬੱਦਲ ਉਹ ਵਰਦੇ ਕਦੇ ਨਹੀਂ, ਜੋ ਗੱਜਦੇ ਨੇ ਬੱਦਲ ਉਹ ਵਰਦੇ ਕਦੇ ਨਹੀਂ। ਕਾਬਲੇ ਗੌਰ ਸ਼ੇਰ ਹੈ ਚਾਨੀ ਜੀ, ਧਾਲੀਵਾਲ ਸਾਹਿਬ ਸੁਣਿਓ। ਜਿਨ੍ਹਾਂ ਨੂੰ ਨੇ ਇਕਸਾਰ ਬਰਫਾਂ ਤੇ ਅੱਗਾਂ, ਜਿਨ੍ਹਾਂ ਨੂੰ ਨੇ ਇਕਸਾਰ ਬਰਫਾਂ ਤੇ ਅੱਗਾਂ, ਉਹ ਸੜਦੇ ਕਦੇ ਨਹੀਂ, ਉਹ ਠਰਦੇ ਕਦੇ ਨਹੀਂ। ਉਹ ਸੜਦੇ ਕਦੇ ਨਹੀਂ, ਉਹ ਠਰਦੇ ਕਦੇ ਨਹੀਂ। ਕਾਤਲ ਲੋਕ ਸ਼ਾਇਰ ਭਗਤ ਸੂਰਾ ਦਾਤੇ, ਉਹ ਮਰ ਕੇ ਵੀ ਦੁਨੀਆ ਤੋਂ ਮਰਦੇ ਕਦੇ ਨਹੀਂ। ਉਹ ਮਰ ਕੇ ਵੀ ਦੁਨੀਆ ਤੋਂ ਮਰਦੇ ਕਦੇ ਨਹੀਂ, ਉਹ ਮਰ ਕੇ ਵੀ ਦੁਨੀਆ ਤੋਂ ਮਰਦੇ ਕਦੇ ਨਹੀਂ। ਬਹੁਤ ਬਹੁਤ ਧੰਨਵਾਦ ਜੀ।
ਦੇ ਵਿੱਚ ਬਾਈ ਕੋਲੇ ਪਹੁੰਚਿਆ ਨਹੀਂ ਗਿਆ ਸੀ ਪਹਿਲਾਂ, ਤਾਂ ਅੱਜ ਇਹਨਾਂ ਨੂੰ ਕਿਤਾਬ ਵੀ ਭੇਂਟ ਕੀਤੀ ਹੈ ਤੇ ਇਹਨਾਂ ਦੇ ਕਹਿਣ ਤੇ ਇੱਕ ਕਿਤਾਬ ਦੇ ਵਿੱਚੋਂ ਹੀ ਰਚਨਾ ਸਾਂਝੀ ਕਰ ਰਿਹਾ। ਇੱਕ ਗਜ਼ਲਨੁਮਾ ਕਵਿਤਾ ਹੈ। ਜਦੋਂ ਕਿਰਦਾਰ ਕੁਸ਼ੀ ਹੋਈ ਤਾਂ ਹੱਦੋਂ ਬਾਹਰ ਖੁਸ਼ੀ ਹੋਈ।
ਵਾਹ, ਕੀ ਬਾਤ ਹੈ ਜੀ।
ਜਦੋਂ ਕਿਰਦਾਰ ਕੁਸ਼ੀ ਹੋਈ ਤਾਂ ਹੱਦੋਂ ਬਾਹਰ ਖੁਸ਼ੀ ਹੋਈ, ਉਂਗਲਾਂ ਚੱਕ ਨੀਵੀਂ ਪੈ ਗਈ ਤੇ ਖੱਜਲ ਖੁਆਰ ਖੁਸ਼ੀ ਹੋਈ।
ਕਿੰਨਾਂ ਲਈ ਹਾਸਾ ਹੋਈ ਆਂ, ਕਿਹਦੇ ਤੇ ਖਿੜਖਿੜ ਹੱਸੀ ਆਂ। ਕਿੰਨਾਂ ਲਈ ਹਾਸਾ ਹੋਈ ਆਂ, ਕਿਹਦੇ ਤੇ ਖਿੜਖਿੜ ਹੱਸੀ ਆਂ। ਦੋਵੇਂ ਕਿਰਦਾਰਾਂ ਨੂੰ ਤੱਕ ਕੇ ਬੜੀ ਸ਼ਰਮਸਾਰ ਖੁਸ਼ੀ ਹੋਈ। ਬਾਹਰ ਠਹਾਕਾ ਅੰਦਰ ਕੂਕ, ਚਿਹਰੇ ਤੇ ਨੂਰ ਤੇ ਸੀਨੇ ਵਿੱਚ ਭੂਰ। ਬਾਹਰ ਠਹਾਕਾ ਅੰਦਰ ਕੂਕ, ਚਿਹਰੇ ਤੇ ਨੂਰ ਤੇ ਸੀਨੇ ਵਿੱਚ ਭੂਰ। ਹਾਏ ਨੂੰ ਆਹਾ ਵਿਖਾ ਰਹੀ ਹੈ, ਕਿੱਡੀ ਫਨਕਾਰ ਖੁਸ਼ੀ ਹੋਈ। ਘੁਮਾ ਨਜ਼ਰਾਂ ਕਈ ਨਜ਼ਰਾਂ ਲਈ, ਆਪਣੀਆਂ ਦਿਲ ਦੀਆਂ ਸਦਰਾਂ ਲਈ। ਘੁਮਾ ਨਜ਼ਰਾਂ ਕਈ ਨਜ਼ਰਾਂ ਲਈ, ਆਪਣੇ ਦਿਲ ਦੀਆਂ ਸਦਰਾਂ ਲਈ। ਤੈਨੂੰ ਹੁਣ ਚੁੱਭਦੀ ਤਾਂ ਹੋਣੀ, ਜਿਹੜੀ ਦਿਨ ਚਾਰ ਖੁਸ਼ੀ ਹੋਈ। ਆਏਂ ਨਾ ਕਰ ਦਹਲੀਜ਼ ਨਾ ਟੱਪ, ਆਏਂ ਨਾ ਕਰ ਦਹਲੀਜ਼ ਨਾ ਟੱਪ, ਵਿਹੜੇ ਵਿਹੜੇ ਦੇ ਵਿੱਚ ਰਹਿ। ਪਤਾ ਹੈ ਨਾ ਤੇਰੀਆਂ ਝਾਂਜਰਾਂ ਦੀ, ਸਾਡੀ ਛਣਕਾਰ ਖੁਸ਼ੀ ਹੋਈ। ਹੱਸ ਵਿਛੜਨ ਦਾ ਵਾਅਦਾ ਸੀ ਤੇ ਆਪਾਂ ਦੋਵੇਂ ਹੀ ਰੋ ਪਏ। ਹੱਸ ਵਿਛੜਨ ਦਾ ਵਾਅਦਾ ਸੀ ਤੇ ਆਪਾਂ ਦੋਵੇਂ ਹੀ ਰੋ ਪਏ। ਸੁਣ ਇਹ ਆਖਰੀ ਵਾਰ ਨਹੀਂ, ਅਜੇ ਉਧਾਰ ਖੁਸ਼ੀ ਹੋਈ।
ਕੀ ਬਾਤ ਹੈ।
ਕਿਸੇ ਦੇ ਮੁੜ ਅਹਿਸਾਸ ਜਗੇ, ਕੇਕ ਤੇ ਮੋਮਬੱਤੀਆਂ ਜਗੀਆਂ। ਕਿਸੇ ਦੇ ਮੁੜ ਅਹਿਸਾਸ ਜਗੇ, ਕੇਕ ਤੇ ਮੋਮਬੱਤੀਆਂ ਜਗੀਆਂ। ਸੁਣਿਆ ਸਾਡੇ ਜੱਗ ਤੇ ਆਵਣ ਦੀ, ਸਮੁੰਦਰੋਂ ਪਾਰ ਖੁਸ਼ੀ ਹੋਈ। ਜ਼ਿਕਰ ਪਰਾਏ ਮਹਿਫਲ ਗੈਰ, ਓਪਰੇ ਹਾਸੇ ਵੀ ਤੇਰੇ। ਜ਼ਿਕਰ ਪਰਾਏ ਮਹਿਫਲ ਗੈਰ, ਓਪਰੇ ਹਾਸੇ ਵੀ ਤੇਰੇ। ਐ ਪਰ ਫਿਕਰਾਂ ਸਾਡੀਆਂ ਨੇ, ਜਾਨ ਦਿਲਦਾਰ ਖੁਸ਼ੀ ਹੋਈ। ਜਦੋਂ ਕਿਰਦਾਰ ਖੁਸ਼ੀ ਹੋਈ ਤਾਂ ਹੱਦੋਂ ਬਾਹਰ ਖੁਸ਼ੀ ਹੋਈ। ਉਂਗਲਾਂ ਚੱਕ ਨੀਵੀਂ ਪੈ ਗਈ ਤੇ ਖੱਜਲ ਖੁਆਰ ਖੁਸ਼ੀ। ਸ਼ੁਕਰੀਆ ਜੀ।
ਵਾਹ ਜੀ ਵਾਹ।
ਇੱਥੇ ਅੱਜ ਹੰਡਿਆਏ ਮੀਟਿੰਗ ਦੇ ਵਿੱਚ ਸਾਰੀ ਪ੍ਰੈਸ ਕਾਨਫਰੰਸ ਹੋਈ ਸੀਗੀ।
ਸਾਧਕ ਸਾਹਿਬ ਸੁਣਾ ਕੇ ਨੇ ਕੁਲਵਿੰਦਰ ਸਿੰਘ ਚਾਨੀ ਜੀ ਤੋਂ ਬਾਅਦ ਤਾਂ ਹੁਣ ਇੱਕ ਬਾਈ ਸਾਡੇ ਪੱਤਰਕਾਰ ਸੀਨੀਅਰ ਸੁਣਾਉਣ ਜਾ ਰਹੇ ਨੇ, ਕਿਉਂਕਿ ਸਾਥੋਂ ਵੀ ਰਿਹਾ ਜਾਂਦਾ ਤੇ ਧਿਆਨ ਨਾਲ ਸੁਣਿਓ ਜੀ।
ਸਭ ਤੋਂ ਪਹਿਲਾਂ ਆਪਣੇ ਬਾਰੇ ਇੰਟਰੋਡਕਸ਼ਨ ਦੇ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਕੈਰੇ ਬਰਨਾਲੇ ਤੋਂ ਦਾਸ ਨੂੰ ਜਿਹੜੀ ਲੋਕ ਭਲਾਈ ਸੁਨੇਹਾ ਜਿਹੜੇ ਅਖਬਾਰ ਦੀ ਸੇਵਾ ਵੀ ਨਿਭਾ ਰਹੇ ਹਾਂ।
ਬਚ ਕੇ ਬਚ ਕੇ ਬਚ ਕੇ ਬਚ ਕੇ, ਬਹਿ ਜਾ ਬਹਿ ਜਾ ਬਹਿ ਜਾ।
ਸੋ ਦੋਸਤੋ, ਅੱਜ ਮੈਂ ਤੁਹਾਨੂੰ ਸੁਣਾਉਣ ਲੱਗਿਆ ਰੁੱਖ ਤੇ ਮਨੁੱਖ ਦਾ ਜਿਹੜਾ ਰਿਸ਼ਤਾ ਹੈਗਾ, ਇਹ ਸਦੀਵ ਕਾਲ ਤੋਂ ਜਦੋਂ ਮਨੁੱਖ ਦੁਨੀਆ ਤੇ ਆਇਆ ਤੇ ਰੁੱਖ ਵੀ ਆਇਆ, ਇਹਨਾਂ ਦਾ ਵੀ ਸਦੀਵ ਕਾਲ ਤੋਂ ਰਿਸ਼ਤਾ ਹੈਗਾ ਜਿਹੜਾ ਕਦੇ ਵੀ ਨਾ ਟੁੱਟਣ ਵਾਲਾ। ਪਰ ਅੱਜ ਮਨੁੱਖ ਸਵਾਰਥ ਵਿੱਚ ਆ ਕੇ ਉਹ ਰਿਸ਼ਤਾ ਜਿਹੜਾ ਤੋੜ ਦਿੱਤਾ, ਇੱਕ ਰੁੱਖ ਨੂੰ ਇੰਨਾ ਤਕਲੀਫ ਤੰਗ ਕਰ ਦਿੱਤਾ। ਇੱਕ ਰੁੱਖ ਦੀ ਜਿਹੜੀ ਆਤਮਾ ਲਿਖਣ ਦੀ ਕੋਸ਼ਿਸ਼ ਕੀਤੀ, ਇੱਕ ਰੁੱਖ ਦਾ ਦਰਦ ਲਿਖਣ ਦਾ ਕੋਸ਼ਿਸ਼ ਕੀਤਾ। ਰੁੱਖ ਕੀ ਕਹਿੰਦਾ ਗਾ?
ਰੁੱਖ ਬੋਲਦਾ, ਕਹਿੰਦਾ, ਸੁਣ ਜਾਏ ਧਰਤ ਪੰਜਾਬ ਦੇ, ਮੇਰੀ ਲੁੱਟ ਲਈ ਤੈਂ ਮੁਸਕਾਨ। ਸੁਣ ਜਾਏ ਧਰਤ ਪੰਜਾਬ ਦੇ, ਮੇਰੀ ਲੁੱਟ ਲਈ ਤੈਂ ਮੁਸਕਾਨ, ਮੇਰੀ ਹੋਂਦ ਖਤਮ ਤੈਂ ਕਰਨ ਲਈ ਲਾਇਆ ਸਾਰਾ ਤਾਣ, ਵੇ ਤੂੰ ਸਾਂਝ ਜੁਗਾਂ ਦੀ ਤੋੜਤੀ। ਸੋ ਢਾਈ ਇਹਦੇ ਵਿੱਚ ਲਿਖਿਆ ਹੋਇਆ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ,
ਹਾਂਜੀ, ਅੱਗੇ ਰੁੱਖ ਫਿਰ ਆਪਣਾ ਦਰਦ ਰੋਂਦਾਗਾ। ਰੁੱਖ ਕਹਿੰਦਾ ਵੀ ਮੇਰੀ ਜਿੰਨੀ ਗਿਣਤੀ ਘਟੇਗੀ ਤੈਂ ਓਨਾ ਹੋਣਾ ਕੰਗਾਲ, ਜਦੋਂ ਤਪਸ ਵਧੇਗੀ ਆਲਮੀ ਫਿਰ ਹੋਣਾ ਮੰਦੜਾ ਹਾਲ, ਉਹ ਤੇਰੀ ਅਕਲ ਖਾਨਿਓਂ ਨਸ ਗਈ।
ਕੀ ਬਾਤ ਹੈ,
ਆਪਣੀ ਦੋਵਾਂ ਦੀ ਨੇੜਤਾ, ਇੱਥੇ ਰੁੱਖ ਨੇ ਰਿਸ਼ਤਾ ਦਰਸਾਇਆ ਮਨੁੱਖ ਦੇ ਨਾਲ। ਕਹਿੰਦਾ ਆਪਣੀ ਦੋਵਾਂ ਦੀ ਨੇੜਤਾ ਕਈ ਕੱਥ ਗਏ ਪੀਰ ਫਕੀਰ, ਉਹ ਤੂੰ ਜਿਉਂਦਿਆਂ ਸਾਨੂੰ ਸਾੜਦਾ ਕਿਉਂ ਮਰ ਗਈ ਤੇਰੀ ਜ਼ਮੀਰ। ਆਪਣੀ ਦੋਵਾਂ ਦੀ ਨੇੜਤਾ ਕਈ ਕੱਥ ਗਏ ਪੀਰ ਫਕੀਰ, ਉਹ ਤੂੰ ਜਿਉਂਦਿਆਂ ਸਾਨੂੰ ਸਾੜਦਾ ਕਿਉਂ ਮਰ ਗਈ ਤੇਰੀ ਜ਼ਮੀਰ, ਤੇਰੀ ਸ਼ਰਮ ਹਿਆ ਸਭ ਲੱਥ ਗਈ। ਸੋ ਅਖੀਰ ਦੇ ਵਿੱਚ ਰੁੱਖ ਕਹਿੰਦਾ ਮੇਰੀ ਅੱਖ ਨੇ ਹੰਝੂ ਕੇਰਿਆ, ਮੇਰੀ ਅੱਖ ਨੇ ਹੰਝੂ ਕੇਰਿਆ ਤਾਂ ਰਤਾ ਨਾ ਪਾਈ ਝਾਤ, ਇੱਕ ਪਰਮਜੀਤ ਕੈਰੇ ਜਾਣਦਾ ਜੋ ਵੱਡਿਆਂ ਪਾਈ ਬਾਤ, ਸੱਚ ਆਖੇ ਕੈਰਿਆਂ ਵਾਲੜਾ, ਸੱਚ ਆਖੇ ਕੈਰਿਆਂ ਵਾਲੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਕੀ ਬਾਤ, ਬਹੁਤ ਸੋਹਣਾ, ਬਹੁਤ ਸੋਹਣਾ।
ਸ਼ੁਕਰੀਆ।